ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ khabarwaaletv ਤੇ ਮੈਂ ਭਾਗਿਸ਼ਰੀ। ਅੱਜ ਅਸੀਂ ਗੱਲ ਕਰਾਂਗੇ canada ਦੇ ਵਿੱਚ ਹੋਈ ਜਿੱਤ ਤੋਂ ਬਾਅਦ ਭਾਰਤ ਦੇ ਉੱਤੇ ਕੀ ਅਸਰ ਹੋਣ ਵਾਲਾ ਹੈ। ਜੀ ਹਾਂ, ਕੀ canada ਤੇ ਭਾਰਤ ਦੇ ਵਿੱਚ ਜੋ ਸੰਬੰਧ ਸੀਗੇ, ਜੋ ਖਰਾਬ ਹੋ ਗਏ ਸੀਗੇ, ਕੀ ਉਹਨਾਂ ਸੰਬੰਧ ਦੇ ਵਿੱਚ ਦੁਬਾਰਾ ਦੋਸਤੀ ਹੋਵੇਗੀ, ਯਾਨੀ ਕਿ canada ਤੇ ਭਾਰਤ ਦੇ ਵਿਚਾਲੇ ਸੰਬੰਧ ਦੁਬਾਰਾ ਸੁਧਰਨਗੇ? ਕਿਉਂਕਿ ਬਹੁਤ ਸਾਰੇ ਲੋਕਾਂ ਦਾ ਇਹ ਅ, ਸਵਾਲ ਸੀਗਾ ਕਿ ਅ, canada ਦੇ ਵਿੱਚ ਹੋਈ ਜਿੱਤ ਤੋਂ ਬਾਅਦ, ਅ, ਚੋਣਾਂ ਤੋਂ ਬਾਅਦ ਜੋ ਜਿੱਤ ਹੋਈ ਹੈ, ਉਸ ਤੋਂ ਬਾਅਦ ਭਾਰਤ ਦੇ ਉੱਤੇ ਕੀ ਅਸਰ ਪਵੇਗਾ, ਖਾਸ ਕਰਕੇ ਪੰਜਾਬ ਦੇ ਉੱਤੇ ਕੀ ਅਸਰ ਪਵੇਗਾ, ਵੀਜ਼ਾ ਤੇ ਕਾਰੋਬਾਰ ਦੇ ਉੱਤੇ ਕੀ ਅਸਰ ਹੋਵੇਗਾ, ਪੰਜਾਬੀਆਂ ਨੂੰ ਇਸ ਦਾ ਕੀ ਫਾਇਦਾ ਮਿਲੇਗਾ। ਤੇ ਪੂਰੀ ਅਪਡੇਟ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ ਤੇ ਅਖੀਰ ਤੱਕ ਜ਼ਰੂਰ ਦੇਖਣਾ। ਦੱਸ ਦਈਏ ਕਿ ਅ, canada ਦੇ ਵਿੱਚ ਹਾਲ ਹੀ ਦੇ ਵਿੱਚ ਬੀਤੇ ਦਿਨੀ ਚੋਣਾਂ ਹੋਈਆਂ ਸੀਗਾ, ਜਿਸ ਦੇ ਵਿੱਚ ਪੰਜਾਬੀਆਂ ਨੇ ਬੱਲੇ ਬੱਲੇ ਕਰਾ ਦਿੱਤੀ ਸੀਗੀ। ਦਰਅਸਲ ਕੈਨੇਡੀਅਨ ਫੈਡਰਲ ਚੋਣਾਂ ਦੇ ਵਿੱਚ ਮਾਰਕ ਕਾਰਨੀ ਤੇ ਲਿਬਰਲ ਪਾਰਟੀ ਦੀ ਜਿੱਤ ਅਜਿਹੇ ਸਮੇਂ ਦੇ ਵਿੱਚ ਹੋਈ ਹੈ ਜਦੋਂ ਅ, ਦੇਸ਼ ਕੌਮਾਂਤਰੀ ਤਣਾਅਪੂਰਨ ਸਥਿਤੀ ਦੇ ਵਿੱਚੋਂ ਲੰਘ ਰਿਹਾ ਹੈ, ਜਿਨ੍ਹਾਂ ਦੇ ਵਿੱਚ ਅਮਰੀਕਾ ਤੋਂ ਬਾਅਦ ਭਾਰਤ ਵੀ ਪੂਰੀ ਤਰ੍ਹਾਂ ਨਾਲ ਸ਼ਾਮਿਲ ਹੈ। ਕਾਰਨੀ ਨੇ ਹਾਲ ਹੀ ਦੇ ਵਿੱਚ ਕਿਹਾ ਸੀਗਾ ਕਿ ਅ, ਮੈਂ ਇੱਕ ਸੰਕਟ ਦੇ ਵਿੱਚ ਸਭ ਤੋਂ ਵੱਧ ਉਪਯੋਗੀ ਹਾਂ। ਤਾਂ ਕਾਰਨੀ ਨੇ ਕਾਰਨੀ ਦੀ ਜਿੱਤ ਨਵੀਂ ਦਿੱਲੀ ਤੇ ਓਟਾਵਾ ਦੇ ਵਿਚਕਾਰ ਦੁਬਲੇ ਸੰਬੰਧਾਂ ਦੇ ਵਿੱਚ ਸੰਭਾਵੀ ਸੁਧਾਰ ਦਾ ਸੰਕੇਤ ਦਿੰਦੀ ਹੈ, ਜੋ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਅਧੀਨ ਕਾਫੀ ਖਰਾਬ ਹੋ ਗਏ ਸਨ। ਦਰਅਸਲ ਕਾਰਨੀ ਨੇ ਕਈ ਮੌਕਿਆਂ ਦੇ ਉੱਤੇ ਸੰਕੇਤ ਦਿੱਤਾ ਹੈਗਾ ਕਿ ਉਹ ਅਮਰੀਕਾ ਦੇ ਡੋਨਾਲਡ ਟਰੰਪ ਦੇ ਨਾਲ ਵਪਾਰ ਯੁੱਧ ਦੇ ਪਿੱਛੇ ਭਾਰਤ ਦੇ ਨਾਲ ਸੰਬੰਧਾਂ ਨੂੰ ਦੁਬਾਰਾ ਬਣਾਉਣ ਦੇ ਮੌਕਿਆਂ ਦੀ ਭਾਲ ਕਰ ਰਿਹਾ ਹੈ, ਤਾਂ ਭਾਲ ਕਰ ਰਹੇ ਸੀਗੇ। ਦੱਸ ਦਈਏ ਕਿ ਚੋਣਾਂ ਤੋਂ ਇੱਕ ਦਿਨ ਪਹਿਲਾਂ ਵੀ ਇੱਕ ਇੰਟਰਵਿਊ ਦੇ ਵਿੱਚ ਕਾਰਨੀ ਨੇ ਜ਼ੋਰ ਦਿੱਤਾ ਕਿ ਕਿਹਾ ਕਿ canada ਭਾਰਤ ਸੰਬੰਧ ਅਤੀ ਮਹੱਤਵਪੂਰਨ ਨੇ। canada ਦੇ ਸੁਰ ਦੇ ਵਿੱਚ ਆਈ ਤਬਦੀਲੀ ਨੂੰ ਟਰੰਪ ਦੇ ਵੱਲੋਂ ਟੈਰਿਫ ਲਗਾਉਣਾ ਅਤੇ canada ਨੂੰ ਇਕਵੰਜਾਵਾਂ ਅਮਰੀਕੀ ਰਾਜ ਬਣਾਉਣ ਦੀ ਧਮਕੀ ਦੇ ਸੰਦਰਭ ਦੇ ਵਿੱਚ ਦੇਖਿਆ ਗਿਆ। ਤਾਂ ਦੱਸ ਦਈਏ ਕਿ ਆਖਿਰ ਕਿਉਂ ਵਿਗੜੇ ਸੀਗੇ ਭਾਰਤ ਤੇ canada ਦੇ ਰਿਸ਼ਤੇ, ਹਾਲ ਦੱਸ ਦਈਏ ਕਿ ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਜ਼ਿਕਰਯੋਗ ਹੈਗਾ ਕਿ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਸਰੀ ਦੇ ਵਿੱਚ ਇੱਕ ਗੁਰਦੁਆਰੇ ਦੇ ਬਾਹਰ ਕੈਨੇਡੀਅਨ ਨਾਗਰਿਕ ਅਤੇ ਖਾਲਿਸਤਾਨੀ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਦੇ ਵਿੱਚ ਭਾਰਤੀ ਏਜੰਟਾਂ ਦੇ ਸ਼ਾਮਿਲ ਹੋਣ ਦੇ ਟਰੂਡੋ ਸਰਕਾਰ ਦੇ ਦੋਸ਼ਾਂ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਭਾਰਤ canada ਦੇ ਸੰਬੰਧ ਆਪਣੇ ਨਿਗਾਰ ਦੇ ਉੱਤੇ ਪਹੁੰਚ ਗਏ ਸਨ। ਤਾਂ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਤਣਾਅ ਹੋਰ ਵੱਧ ਗਿਆ ਜਦੋਂ canada ਨੇ ਛੇ ਭਾਰਤੀ ਡਿਪਲੋਮੈਟਾਂ ਨੂੰ ਕੱਢ ਦਿੱਤਾ। ਭਾਰਤ ਨੇ ਨਿੱਜਰ ਦੀ ਹੱਤਿਆ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸ਼ਮੂਲੀਅਤ ਤੋਂ ਇਨਕਾਰ ਕੀ- ਕਰਕੇ ਅ, ਦੋਸ਼ਾਂ ਨੂੰ ਬੇਬੁਨਿਆਦ ਦੱਸਿਆ। ਇਸ ਨਤੀਜੇ ਦੇ ਵਜੋਂ ਦੋਵਾਂ ਦੇਸ਼ਾਂ ਨੇ ਅ, ਚੋਟੀ ਦੇ ਰਾਜਦੂਤਾਂ ਨੂੰ ਕੱਢ ਦਿੱਤਾ ਹੈ, ਵਪਾਰਕ ਗੱਲਬਾਤ ਨੂੰ ਰੋਕ ਦਿੱਤਾ ਹੈ ਤੇ ਅਧਿਕਾਰਤ ਦੌਰੇ ਮੁਅੱਤਲ ਕਰ ਦਿੱਤੇ ਨੇ। ਇਸ ਪਿਛੋਕੜ ਦੇ ਵਿਰੁੱਧ ਕਾਰਨੀ ਦੀ ਜਿੱਤ ਨੂੰ ਦੋਵਾਂ ਰਾਜਧਾਨੀਆਂ ਦੇ ਵਿੱਚ ਨੇੜਿਓਂ ਦੇਖਿਆ ਜਾ ਰਿਹਾ ਹੈ ਤੇ ਸਭ ਦਾ ਇਹੀ ਕਹਿਣਾ ਹੈਗਾ ਕਿ ਭਾਰਤ ਤੇ canada ਦੇ ਵਿਚਕਾਰ ਸ਼ਾਇਦ ਹੁਣ ਸੁਧਾਰ, ਜਿਹੜੇ ਕਿ ਸੰਬੰਧ ਸੁਧਰ ਸਕਦੇ ਨੇ। ਦੱਸ ਦਈਏ ਕਿ ਹੁਣ ਟਰੂਡੋ ਦੇ ਬਾਹਰ ਹੋਣ ਦੇ ਨਾਲ ਜੋ ਕਿ ਜਗਮੀਤ ਦੀ ਹਾਰ ਦਾ ਵੀ ਇਸ ਦੇ ਉੱਤੇ ਕਾਫੀ ਅਸਰ ਦੇਖਣ ਨੂੰ ਮਿਲੇਗਾ, ਕਿਉਂਕਿ ਟਰੂਡੋ ਦੇ ਬਾਹਰ ਹੋਣ ਦੇ ਨਾਲ ਭਾਰਤ ਨੂੰ ਉਮੀਦ ਹੈ ਕਿ ਕਾਰਨੀ ਦੀ ਭਾਰਤ ਪ੍ਰਤੀ ਵਿਦੇਸ਼ ਨੀਤੀ ਦੇ ਉੱਤੇ ਜੋ ਕੱਟੜਪੰਥੀ ਸਿੱਖ ਤੱਤਾਂ ਦੇ ਪ੍ਰਭਾਵ ਦੇ ਵਿੱਚ ਕਮੀ ਆਵੇਗੀ, ਕਿਉਂਕਿ ਟਰੂਡੋ ਦਾ ਪਿਛਲਾ ਕਾਰਜਕਾਲ ਖਾਲਿਸਤਾਨ ਪੱਖੀ ਨੇਤਾ ਜਗਮੀਤ ਸਿੰਘ ਦੀ ਨੈਸ਼ਨਲ ਡੈਮੋਕ੍ਰੈਟਿਕ ਪਾਰਟੀ ਦੇ ਸਮਰਥਨ ਦੇ ਉੱਤੇ ਨਿਰਭਰ ਸੀਗਾ। ਤਾਂ ਚੋਣਾਂ ਦੇ ਵਿੱਚ ਜਗਮੀਤ ਸਿੰਘ ਦੀ ਹਾਰ ਅਤੇ ਐਨਡੀਪੀ ਮੁਖੀ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ ਉਹਨਾਂ ਦਾ ਫੈਸਲਾ ਵੀ ਭਾਰਤ canada ਸੰਬੰਧਾਂ ਦੇ ਲਈ ਲਾਭਦਾਇਕ ਸਾਬਤ ਹੋਵੇਗਾ। ਕਈ ਰਿਪੋਰਟਾਂ ਦੇ ਵਿੱਚ ਦੱਸਿਆ ਗਿਆ ਹੈਗਾ ਕਿ ਭਾਰਤ ਪਹਿਲਾਂ ਹੀ canada ਦੇ ਵਿੱਚ ਭਾਰਤੀ ਹਾਈ ਕਮਿਸ਼ਨ ਨੂੰ ਬਹਾਲ ਕਰਨ ਦੇ ਉੱਤੇ ਵਿਚਾਰ ਕਰ ਰਿਹਾ ਹੈ। ਤਾਂ canada ਦੇ ਵਿੱਚ ਲਗਭਗ ਅਠਾਰਾਂ ਲੱਖ ਇੰਡੋ ਕੈਨੇਡੀਅਨ ਅਤੇ ਦਸ ਲੱਖ ਗੈਰ ਨਿਵਾਸੀ ਭਾਰਤੀ ਨੇ, ਜੋ ਇਸ ਦੀ ਆਬਾਦੀ ਦਾ ਤਿੰਨ ਪਰਸੈਂਟ ਤੋਂ ਵੱਧ ਬਣਦੇ ਨੇ। canada ਦੇ ਵਿੱਚ ਲਗਭਗ ਚਾਰ ਲੱਖ ਸਤਾਈ ਹਜ਼ਾਰ ਭਾਰਤੀ ਵਿਦਿਆਰਥੀ ਵੀ ਨੇ। ਤਾਂ ਦੱਸ ਦਈਏ ਕਿ ਆਰਥਿਕ ਭਾਈਵਾਲੀ ਸਮਝੌਤਾ ਵੀ ਜਿਹੜਾ ਕਿ ਗੱਲ ਉਹ ਵੀ ਆਉਂਦੀ ਹੈ, ਤਣਾਅ ਦੇ ਬਾਵਜੂਦ ਦੋ ਹਜ਼ਾਰ ਤੇਈ ਦੇ ਵਿੱਚ ਦੁਵੱਲਾ ਵਪਾਰ C A D ਤੇਰਾਂ ਪੁਆਇੰਟ ਉਣੰਜਾ ਬਿਲੀਅਨ ਯਾਨੀ ਕਿ ਤਿਰਾਸੀ ਕਰੋੜ ਰੁਪਏ ਨੂੰ ਛੂ ਗਿਆ। ਹਾਲਾਂਕਿ ਕੂਟਨੀਤਕ ਰੁਕਾਵਟ ਤੋਂ ਬਾਅਦ canada ਅਤੇ ਭਾਰਤ ਦੇ ਵਿਚਕਾਰ ਵਿਆਪਕ ਆਰਥਿਕ ਭਾਈਵਾਲੀ ਸਮਝੌਤਾ C E P A ਰੁਕ ਜਿਹੜਾ ਕਿ ਰੁਕ ਗਿਆ ਸੀਗਾ, ਤਾਂ ਕਾਰਨੀ ਦੇ ਕਦਮਾਂ ਦੇ ਨਾਲ ਟਰੂਡੋ ਦੇ ਟਕਰਾਅ ਵਾਲੇ ਰੁਖ ਤੋਂ ਹਟਣ ਦਾ ਸੰਕੇਤ ਮਿਲ ਰਿਹਾ ਹੈ। C E P A ਨੂੰ ਮੁੜ ਸੁਰਜੀਤ ਜਿਹੜਾ ਕਿ ਸੁਰਜੀਤ ਕੀਤਾ ਜਾ ਸਕਦਾ ਹੈ, ਕਿਉਂਕਿ ਭਾਰਤ canada ਸੰਬੰਧਾਂ ਨੂੰ ਜੋ ਕਿ ਮੁੜ ਆਕਾਰ ਦੇਣ ਦੀ ਪ੍ਰਕਿਰਿਆ ਸ਼ੁਰੂ ਕਰ ਰਹੀ ਹੈ। ਦੱਸ ਦਈਏ ਕਿ ਦੋ ਹਜ਼ਾਰ ਤੇਈ ਦੇ ਵਿੱਚ ਦੁਵੱਲੇ ਸੇਵਾਵਾਂ ਵਪਾਰ ਤੇਰਾਂ ਪੁਆਇੰਟ ਉਣੰਜਾ ਬਿਲੀਅਨ ਕੈਨੇਡੀਅਨ ਡਾਲਰ ਸੀਗੇ। ਦੋਵਾਂ ਸਰਕਾਰਾਂ ਨੇ ਪਹਿਲਾਂ A I, fintech, ਹਰੀ ਊਰਜਾ ਅਤੇ ਉੱਚ ਸਿੱਖਿਆ ਦੇ ਲਈ ਉੱਚ ਸਿੱਖਿਆ ਦੇ ਵਿੱਚ ਸਹਿਯੋਗ ਵਧਾਉਣ ਦੀ ਖੋਜ ਕੀਤੀ ਸੀਗੀ। ਤਾਂ ਇਹ ਖੇਤਰ ਕਾਰਨੀ ਦੀ ਅਗਵਾਈ ਹੇਠ ਮੁੜ ਖਿੱਚ ਪ੍ਰਾਪਤ ਕਰ ਸਕਦੇ ਨੇ, ਖਾਸ ਕਰਕੇ ਜਦੋਂ ਦੋਵੇਂ ਅਰਥ ਵਿਵਸਥਾਵਾਂ ਚੀਨ ਤੇ ਅਮਰੀਕਾ ਦੇ ਉੱਤੇ ਨਿਰਭਰਤਾ ਘਟਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਦੱਸ ਦਈਏ ਕਿ ਕਾਰਨੀ ਨੇ ਸੰਕੇਤ ਦਿੱਤਾ ਹੈਗਾ ਕਿ ਉਹਨਾਂ ਦਾ ਧਿਆਨ ਵਿਦੇਸ਼ ਨੀਤੀ ਦੇ ਨਾਲੋਂ ਕੈਨੇਡੀਅਨ ਆਰਥਿਕਤਾ ਦੇ ਪੁਨਰ ਨਿਰਮਾਣ ਦੇ ਉੱਤੇ ਜ਼ਿਆਦਾ ਹੋਵੇਗਾ। ਦੱਸ ਦਈਏ ਕਿ ਕਾਰਨੀ ਨੇ ਅਮਰੀਕਾ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਕੈਨੇਡੀਅਨ ਖੁਦ ਮੁਖਤਿਆਰੀ ਦੇ ਲਈ ਖਤਰਾ ਦੱਸਦਿਆਂ ਕਿਹਾ ਸੀਗਾ ਕਿ ਡੋਨਾਲਡ ਟਰੰਪ ਸਾਨੂੰ ਤੋੜਨਾ ਚਾਹੁੰਦਾ ਹੈ ਤਾਂ ਜੋ ਅਮਰੀਕਾ ਸਾਡਾ ਮਾਲਕ ਬਣ ਸਕੇ। ਤਾਂ ਦੱਸ ਦਈਏ ਕਿ ਜਿੱਥੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੀਤੇ ਦਿਨੀ canada ਦੀ ਲਿਬਰਲ ਪਾਰਟੀ ਦੇ ਨੇਤਾ ਮਾਰਕ ਕਾਰਨੀ ਨੂੰ ਉਹਨਾਂ ਦੀ ਚੋਣ ਦੇ ਉੱਤੇ ਸਭ ਤੋਂ ਪਹਿਲਾਂ ਵਧਾਈ ਦਿੱਤੀ ਸੀ। ਕਾਰਨੀ ਦੀ ਅਗਵਾਈ ਵਾਲੀ ਲਿਬਰਲ ਪਾਰਟੀ ਨੇ ਆਮ ਚੋਣਾਂ ਜਿੱਤੀਆਂ ਨੇ। ਪ੍ਰਧਾਨ ਮੰਤਰੀ ਮੋਦੀ ਕਾਰਨੇ ਨੂੰ ਵਧਾਈ ਦੇਣ ਵਾਲੇ ਪਹਿਲੇ ਵਿਸ਼ਵ ਨੇਤਾਵਾਂ ਦੇ ਵਿੱਚੋਂ ਇੱਕ ਸਨ। ਉਸਨੇ ਕਾਰਨੀ ਨੂੰ ਸਪਸ਼ਟ ਤੌਰ ਦੇ ਉੱਤੇ ਸੰਕੇਤ ਦਿੱਤਾ ਹੈਗਾ ਕਿ ਭਾਰਤ canada ਦੇ ਨਾਲ ਆਪਣੇ ਸੰਬੰਧਾਂ ਨੂੰ ਮੁੜ ਪਟੜੀ ਤੇ ਉੱਤੇ ਲਿਆਉਣ ਦੇ ਲਈ ਉਤਸੁਕ ਹੈ। ਤਾਂ ਐਕਸਾਈਟਮੈਂਟ ਸੀਗਾ ਭਾਰਤ ਵੀ। ਤਾਂ ਇਸ ਗੱਲ ਦੀ ਸੰਭਾਵਨਾ ਹੈ ਕਿ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਕਾਰਜਕਾਲ ਦੇ ਦੌਰਾਨ ਭਾਰਤ canada ਦੇ ਸੰਬੰਧ ਦੇ ਵਿੱਚ ਆਈ ਖਟਾਸ ਵੀ ਦੂਰ ਹੋ ਜਾਵੇਗੀ। ਕਾਰਨੀ ਨੇ ਚੋਣ ਪ੍ਰਚਾਰ ਦੇ ਦੌਰਾਨ ਭਾਰਤ ਦੇ ਨਾਲ ਸੰਬੰਧਾਂ ਨੂੰ ਸੁਧਾਰਨ ਦਾ ਸੰਕੇਤ ਦਿੱਤਾ ਹੈਗਾ। ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੇ Instagram ਦੇ ਉੱਤੇ ਪੋਸਟ ਵੀ ਸਾਂਝੀ ਕੀਤੀ ਹੈ। ਮਾਰਕ, ਤੁਹਾਨੂੰ ਅਤੇ ਲਿਬਰਲ ਪਾਰਟੀ ਨੂੰ canada ਦੇ ਵਿੱਚ ਚੋਣ ਜਿੱਤਣ ਦੇ ਉੱਤੇ ਬਹੁਤ-ਬਹੁਤ ਵਧਾਈਆਂ ਨੇ। ਭਾਰਤ ਅਤੇ canada ਲੋਕਤੰਤਰੀ ਕਦਰਾਂ ਕੀਮਤਾਂ, ਕਾਨੂੰਨ ਦੇ ਸ਼ਾਸਨ ਪ੍ਰਤੀ ਮਜ਼ਬੂਤ ਵਚਨਬੱਧਤਾ ਅਤੇ ਜੀਵਨ ਜੀਵੰਤ ਲੋਕਾਂ ਤੋਂ ਲੋਕ ਸੰਬੰਧ ਸਾਂਝੇ ਕਰਦੇ ਨੇ। ਤਾਂ ਇਹ ਟਵੀਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਆਪਣੇ Instagram ਦੇ ਉੱਤੇ ਸਾਂਝਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਭਾਰਤ ਅਤੇ canada ਦੇ ਸੰਬੰਧ ਦੇ ਵਿੱਚ ਖਟਾਸ ਕਿਉਂ ਆਈ ਸੀਗੀ। ਦਰਅਸਲ ਇਹ ਧਿਆਨ ਦੇਣ ਯੋਗ ਹੈ ਕਿ ਜਦੋਂ ਸਾਬਕਾ ਪ੍ਰਧਾਨ ਮੰਤਰੀ ਟਰੂਡੋ ਨੇ ਭਾਰਤੀ ਸਰਕਾਰੀ ਏਜੰਸੀਆਂ ਦੇ ਉੱਤੇ canada ਦੇ ਵਿੱਚ ਖਾਲਿਸਤਾਨੀ ਅੱਤਵਾਦੀ ਹਰਦੀਪ ਸਿੰਘ ਨਿੱਜਰ ਨੂੰ ਮਾਰਨ ਦਾ ਦੋਸ਼ ਲਗਾਇਆ ਸੀਗਾ, ਤਾਂ ਦੋਵਾਂ ਦੇਸ਼ਾਂ ਦੇ ਸੰਬੰਧ ਦੇ ਵਿੱਚ ਕਾਫੀ ਕੁੜਤਨ ਭਰੇ ਹੋ ਗਏ ਸੀਗੇ, ਕਾਫੀ ਟਕਰਾਅ ਹੋ ਗਿਆ ਸੀਗਾ ਤੇ ਦੋਵਾਂ ਦੇਸ਼ਾਂ ਨੇ ਬਾਅਦ ਦੇ ਵਿੱਚ ਇੱਕ ਦੂਜੇ ਦੇ ਕਈ ਡਿਪਲੋਮੈਟਾਂ ਨੂੰ ਕੱਢ ਦਿੱਤਾ ਹੈ, ਹਾਈ ਕਮਿਸ਼ਨਰ ਨੂੰ ਵੀ ਵਾਪਸ ਬੁਲਾ ਲਿਆ ਗਿਆ ਸੀਗਾ। ਤੇ ਹੁਣ ਸ਼ਾਇਦ ਹਰ ਇੱਕ ਇਨਸਾਨ ਦੇ ਅੰਦਰ ਇਹ ਸਵਾਲ ਜ਼ਰੂਰ ਹੈਗਾ ਕਿ ਭਾਰਤ canada ਦੇ ਸੰਬੰਧ ਫਿਰ ਸੁਧਰ ਸਕਦੇ ਨੇ। ਤਾਂ ਕੂਟਨੀਤਕ ਮਾਹਿਰਾਂ ਦਾ ਕਹਿਣਾ ਹੈਗਾ ਕਿ ਗੁਆਂਢੀ ਅਮਰੀਕਾ ਦੇ ਨਾਲ ਵਿਗੜਦੇ ਸੰਬੰਧਾਂ ਦੇ ਵਿਚਕਾਰ canada ਦੀ ਨਵੀਂ ਸਰਕਾਰ ਭਾਰਤ ਦੇ ਨਾਲ ਸੰਬੰਧਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਸਕਦੀ ਹੈ। ਖਾਲਿਸਤਾਨੀ ਪੱਖੀ ਐਨਡੀਪੀ ਅਤੇ ਇਸ ਦੇ ਨੇਤਾ ਜਗਮੀਤ ਸਿੰਘ ਦੀ ਹਾਰ ਤੋਂ ਬਾਅਦ ਕੈਨੇਡੀਅਨ ਰਾਜਨੀਤੀ ਦੇ ਵਿੱਚ ਖਾਲਿਸਤਾਨ ਪੱਖੀ ਸਮਰਥਕਾਂ ਦੀ ਮੌਜੂਦਗੀ ਘਟ ਜਾਵੇਗੀ, ਜਿਸ ਦੇ ਨਾਲ ਭਾਰਤ ਦੇ ਨਾਲ ਸੰਬੰਧਾਂ ਨੂੰ ਸੁਧਾਰਨ ਦੇ ਵਿੱਚ ਮਦਦ ਮਿਲੇਗੀ। ਸਰਕਾਰ ਦਾ ਜਗਮੀਤ ਸਿੰਘ ਦੀ ਪਾਰਟੀ ਦੇ ਸਮਰਥਨ ਦੇ ਉੱਤੇ ਨਿਰਭਰ ਹੋਣਾ ਵੀ ਇੱਕ ਵੱਡਾ ਕਾਰਨ ਸੀਗਾ ਕਿ ਟਰੂਡੋ ਨੂੰ ਭਾਰਤ ਦੇ ਨਾਲ ਸੰਬੰਧਾਂ ਦੀ ਕੋਈ ਪਰਵਾਹ ਨਹੀਂ ਸੀ। ਐਨਡੀਪੀ ਦੇ ਵੱਲੋਂ ਸਮਰਥਨ ਵਾਪਸ ਲੈਣ ਦੇ ਕਾਰਨ ਉਹਨਾਂ ਦੀ ਸਰਕਾਰ ਖਤਰੇ ਦੇ ਵਿੱਚ ਪੈ ਸਕਦੀ ਹੈ, ਪਰ ਇਸ ਵਾਰ ਐਨਡੀਪੀ ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ। ਜਗਮੀਤ ਖੁੱਲ੍ਹ ਕੇ ਖਾਲਿਸਤਾਨ ਦਾ ਸਮਰਥਨ ਕਰਦਾ ਹੈ। ਉਸਨੇ ਨਿੱਜਰ ਦੇ ਕਤਲ ਦੇ ਲਈ ਭਾਰਤੀ ਏਜੰਟਾਂ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਉਸ ਦੀ ਪਾਰਟੀ ਭਾਰਤ ਵਿਰੋਧੀ ਪ੍ਰਦਰਸ਼ਨਕਾਰੀਆਂ ਦਾ ਆਯੋਜਨ ਕਰਦੀ ਹੈ, ਜਿਸ ਦੇ ਵਿੱਚ ਭਾਰਤੀ ਨੇਤਾਵਾਂ ਦੇ ਵਿਰੁੱਧ ਅਪਮਾਨਜਨਕ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ। ਤਾਂ ਇਹ ਗੱਲ ਸਾਫ਼ ਹੈ ਕਿ ਹੁਣ ਹਰ ਕਿਸੇ ਦਾ ਜ਼ੋਰ ਹੈਗਾ ਕਿ ਨਵੀਂ ਸਰਕਾਰ ਜਿਹੜੀ ਬਣੀ ਹੈ, ਉਸ ਦੇ ਆਉਣ ਤੋਂ ਬਾਅਦ ਭਾਰਤ ਤੇ canada ਦੇ ਵਿਚਕਾਰ ਜੋ ਸੰਬੰਧ ਸੀਗੇ, ਉਹ ਸੁਧਰ ਸਕਦੇ ਨੇ।